ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਰੋ ਦਰਸ਼ਨ ਸਭ ਤੋਂ ਪਹਿਲਾਂ Satguru Ravidass Chowk ਦੇ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣਿਆ ਹੋਇਆ ਚੌਂਕ ਹੈ। ਪਰ ਇਸ ਦੀ ਹਾਲਤ ਦੇਖ ਕੇ ਤੁਹਾਨੂੰ ਵੀ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਕਿਹੋ ਜਿਹੇ ਹਾਲਾਤ ਹਨ ਇਸ ਦੇ ਔਰ ਕਿਹੋ ਜਿਹਾ ਇਹ ਦੇਖਣ ਨੂੰ ਲੱਗ ਰਿਹਾ ਹੈ। ਸੋ ਦੇਖੋ ਕਿ ਇਹ ਚੌਂਕ ਜੋ ਨਾ ਕੋਈ ਸਾਫ ਸਫਾਈ, ਨਾ ਕੋਈ ਲੈਣ, ਨਾ ਕੋਈ ਦੇਣ। ਕਹਿ ਦਿੰਦੇ ਨਾ ਕਿ ਜੰਗਲ। ਆਹ ਦੇਖੋ, ਕੂੜਾ ਵੀ ਉੱਦਾਂ ਹੀ ਪਿਆ ਹੋਇਆ ਵਿੱਚ। ਆਹ ਬੂਟੇ, ਆਹ ਦੇਖੋ, ਕੋਈ ਹੈ ਸਾਫ ਸਫਾਈ? ਕੋਈ ਕਿਸੇ ਪਾਸੇ ਸਾਫ ਸਫਾਈ ਨਹੀਂ ਲੱਗਦੀ ਪਈ ਹੋਈ। ਦੇਖੋ ਜਰਾ, ਬੂਟੇ ਸੁੱਕ ਚੁੱਕੇ ਸੀਗੇ। ਇਹ ਤਾਂ ਕੁਦਰਤ ਵੱਲੋਂ ਮੀਂਹ ਪੈ ਗਿਆ ਤੇ ਇਹ ਆਪਣੇ ਆਪ ਦੁਬਾਰਾ ਹਰਾ ਹੋ ਗਿਆ, ਨਹੀਂ ਤਾਂ ਤੁਸੀਂ ਪਿਛਲੀ ਵੀਡੀਓ ਦੇਖਿਓ, ਕਿੰਨਾ ਉਹਦੇ ਵਿੱਚ ਵੀ ਸੁੱਕਾ ਹੋਇਆ ਸੀਗਾ, ਹੈ ਨਾ? ਤੇ ਅੱਜ ਦੇਖ ਲਓ, ਆਹ ਦੇਖੋ, ਨਾ ਕੋਈ ਕਟਿੰਗ, ਨਾ ਕੋਈ ਹੋਰ, ਜਾਂ ਬੂਟਿਆਂ ਦੀ ਕੋਈ ਦੇਖਭਾਲ। ਆ ਦੇਖੋ, ਆਹ ਬੂਟਿਆਂ ਦਾ ਹਾਲ ਦੇਖ ਲਓ, ਗਮਲਿਆਂ ਦਾ ਹਾਲ ਦੇਖ ਲਓ। ਆਹ ਦੇਖੋ, ਆਹ ਬਕਸਿਆਂ ਦੇ ਕਰਕੇ ਹੀ ਲੜਾਈ ਹੋਈ ਇੱਕ ਤਰ੍ਹਾਂ ਦੀ ਸੀ ਸਾਡੀ, ਕਿ ਜਿਹੜੀ ਅਸੀਂ ਚਾਹੁੰਦੇ ਸੀ ਕਿ ਬਕਸੇ ਨਾ ਲੱਗਣ, ਪਰ ਇਹ ਬਕਸੇ ਫੇਰ ਵੀ ਲਗਾਏ ਗਏ ਆ। ਸੋ ਦੇਖੋ ਤਾਂ ਸਹੀ ਤੁਸੀਂ ਹਾਲ, ਨਾ ਕੋਈ ਸਫਾਈ, ਨਾ ਕੋਈ ਹੋਰ। ਦੇਖੋ ਜਰਾ, ਇਹ ਤੁਹਾਨੂੰ ਦੇਖਣ ਨੂੰ ਲੱਗਦਾ ਕਿ ਕੋਈ ਚੌਂਕ ਹੋਵੇਗਾ, ਮੇਨ ਚੌਂਕ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣਿਆ ਹੋਇਆ ਚੌਂਕ ਹੋਵੇਗਾ। ਸੋ ਇਹ ਬਕਸੇ ਦੇਖੋ ਜਿਹੜੇ ਕਹੇ ਸੀ, ਆਹ ਦੇਖੋ, ਆਹ ਗਮਲਿਆਂ ਦਾ ਹਾਲ ਦੇਖ ਲਓ, ਦੇਖ ਲਓ ਤੁਸੀਂ, ਆਹ ਬੂਟਿਆਂ ਦਾ ਵੀ ਹਾਲ ਦੇਖ ਲਓ, ਸੁੱਕੇ ਪਏ ਆ, ਜਿਹੜੇ ਕੁਦਰਤ ਵੱਲੋਂ ਕਹਿੰਦੇ ਮੀਂਹ ਪੈ ਗਿਆ ਤੇ ਇਹ ਦੁਬਾਰਾ ਹਰੇ ਹੋ ਗਏ ਸੀਗੇ। ਪਰ ਇਹ ਜਿਹੜੀ ਹਾਲਤ ਦੇਖ ਲਓ ਤੁਸੀਂ ਬੂਟਿਆਂ ਦੀ, ਗਮਲਿਆਂ ਦੀ, ਆਹ ਦੇਖ ਲਓ, ਪਾਰਕ ਦਾ ਹਾਲ ਦੇਖ ਲਓ। ਜੈ ਗੁਰਦੇਵ, ਧੰਨ ਗੁਰਦੇਵ ਜੀ।